ਕਟਵਾਲੀ ਦੇ ਏਸੀ ਗੁਰਮੀਤ ਸਿੰਘ ਥਾਣੇ ਕਟਵਾਲੀ ਹਾਜ਼ਰ ਸੀ ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ ਜਿਹੜਾ ਵਾਸੀ ਬਾੜਮੀਰ Rajasthan ਦਾ ਰਹਿਣ ਵਾਲਾ ਜੋ ਅਵੋਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ ਜੋ BSF ਤੋਂ ਰਿਟਾਇਰ ਹੈ ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਰੇਲਵੇ ਸਟੇਸ਼ਨ ਤੇ 28 ਤਰੀਕ ਨੂੰ ਆਇਆ ਸੀਗਾ ਜੋ ਦੋ 28 ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜਾ ਕੇ ਆਪਦੇ ਦੋਸਤੋ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ ਉਸ ਤੋਂ ਬਾਅਦ ਉਹ ਮੋਬਾਈਲਾਂ ਦੇ ਦੁਕਾਨਾਂ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲੇ ਤਾਂ ਉਹਨੂੰ ਦੋ ਲੇਡੀਜ਼ ਐਕਟਵਾਂ ਤੇ ਮਿਲੀਆਂ ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀ ਗੱਲਾਂ ਦੇ ਵਿੱਚ ਬਹਿਲਾ ਫਸਲਾ ਲਿਆ ਜਿਹੜਾ ਸੀ ਉਹ ਉਸ ਤੋਂ ਉਹਨਾਂ ਨਾਲ ਦੋਸਤੀ ਕਰਨ ਲਈ ਦੋਸਤੀ ਕਰਕੇ ਆਪਣੀ ਸਕੂਟੀ ਐਕਟਵਾਂ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮੁਕਾਂਟ ਢਿਲੋਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ ਉੱਥੇ ਲਿਜ ਉਹਦੇ ਜਾਲ 'ਚ ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਪਰਵਾਲੇ ਜਦੋਂ ਉਹਨੇ ਕੱਪੜੇ ਤੋੜ ਵਾਲੇ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ ਉਹ ਇੰਟਰ ਹੋਏ ਉਹਨਾਂ ਨੂੰ ਵੀ ਜਿਹੜੀ ਸੀ ਅ ਵਿਦਾਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ ਏਟੀਐਮ ਤੋਂ ਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ ਜ਼ਬਰਦਸਤੀ ਉਹਨੂੰ ਡਰਾ ਧਮਕਾ ਕੇ ਲੈ ਲਿਆ ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ 90000 ਰੁਪਏ ਜਿਹੜਾ ਉਹਨਾਂ ਨੇ ਸਮੇ ਸਮੇਂ 'ਚ ਕਢਾ ਲ ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕਤਵਾਲੀ ਦੇ ਵਿੱਚ ਇੱਕ ਕੰਪਲੇਂਟ ਲੈ ਕੇ ਆਇਆ ਸੀ ਜਿਹਦੇ ਰਿਗਾਰਡਿੰਗ ਜਿਹੜਾ ਸੀ ਅ ਦੋ ਲੇਡੀਆਂ ਚਾਰ ਜੈਂਟਸ ਐ ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅ ਇੱਕ ਲੇਡੀਜ਼ ਤੇ ਤਿੰਨ ਜੈਂਟਸ ਐ ਜਿਹੜੇ ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਐ ਤੇ ਉਹ ਜਿਹੜਾ ਸੀ ਗੋਰਖੇ ਦਾ ਬੰਦਾ ਜਿਹੜਾ 40000 ਰੁਪਏ ਦੇ ਕੜਵਾਏ ਗਏ ਸੀ ਉਹ 40000 ਰੁਪਏ ਬਰਾਮਦ ਹੋ ਗਏ ਐ ਇੱਕ ਜਿਹੜੀ ਸਕੂਟਰੀ ਪੈਨੋਂ ਨੇ ਕ੍ਰਾਈਮ ਕੀਤਾ ਉਹ ਬਰਾਮਦ ਸੀ ਕਰ ਲਈ ਐ ਦੋ ਆਦਮੀਆਂ ਦੀ ਵੀ ਤੇ ਗ੍ਰਿਫਤਾਰੀ ਹਜ ਇਹਨਾਂ ਦੇ ਖਿਲਾਫ ਇਹਦੇ ਚ ਜਸਪੀਤ ਕੌਰ ਨਾਲ ਦੀ ਲੜਕੀ ਆ ਸਾਡੇ ਕਤਵਾਲੀ ਦੇ ਵਿੱਚ ਏਸੀ ਤਰ੍ਹਾਂ ਦਾ ਹਨੀ ਟ੍ਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮਕਦਮਾ ਦਰਜ ਹੈਗਾ ਬਾਕੀ ਅਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਹਾਂ ਇਹਦੇ ਵਿੱਚ ਜਿਹੜੀਆਂ ਦੋ ਲੇਡੀਜ਼ ਆ ਦੋ ਜੋੜੇ ਹੈਗੇ ਜਿਹੜੀਆਂ ਦੋ ਲੇਡੀਜ਼ ਹਨ ਦੋਨੇ ਹਸਬੰਦ ਵੀ ਨਾਲ ਹੈਗੇ ਇੱਕ ਜੋੜਾ ਜਿਹੜਾ ਹੈਗਾ ਰਾਮਪਰਾ ਦਾ ਰਹਿਣ ਵਾਲਾ ਇੱਕ ਤਲਵੰਡੀ ਸਾਬ ਦਾ ਰਹਿਣ ਵਾਲਾ ਜਿਹੜਾ ਦੋ ਲੜਕੇ ਰਹਿਗੇ ਉਹ ਇੱਕ ਕੋਟੀ ਸੇਖਾ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ ਇਹ ਤਾਂ ਕਲਕੱਤੀ ਇੱਕ ਸਾਮ ਦਾ ਫੌਜੀ ਐਨ ਨੂੰ ਜਲਦੀ ਹੀ ਬਦਲੇ ਆਮ ਲੋਕਾਂ ਨੂੰ ਕੀ ਬੀਲ ਕਰਨਾ ਚਾਹੁੰਦਾ ਇਸ ਨੇ ਕਾਮ ਨਹੀਂ ਗਿਆ ਮੈਂ ਆਮ ਲੋਕਾਂ ਨੂੰ ਇਹੀ ਬੀਲ ਕਰਨਾ ਚਾਹੁੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅੰਸਰ ਹੈਗੇ ਜਿਹੜੇ ਬਹਿਲਾ ਫਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ ਉਹਨਾਂ ਤੋਂ ਬਚਣਾ ਚਾਹੀਦਾਗਾ ਜਿਹੜੇ ਮਾੜੇ ਕੰਮ ਲੋਕੀ ਕਰਦੇ ਆ ਕਿ ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਹ ਨਹੀਂ ਚੰਗਾਗਾ ਇਹ ਸਾਮ ਦਾ ਫੌਜੀ ਜਿਹੜਾ ਬੰਦਾ ਤਾਂ ਹੈਗਾ ਹਾਂਜੀ ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ ਜੀ